ਹਾਂਜੀ ਵਾਹਿਗੁਰੂ ਜੀ, ਅੱਜ ਅਸੀਂ ਨਗਰ ਝੋਰੜਾਂ ਵਿਖੇ ਸਾਰਾਗੜ੍ਹੀ ਦੇ ਮਹਾਨ ਸਪੂਤ ਸਰਦਾਰ ਈਸਰ ਸਿੰਘ ਜੀ ਝੋਰੜਾਂ, ਜੋ ਕਿ 1897 ਈਸਵੀ ਨੂੰ ਸਾਰਾਗੜ੍ਹੀ ਪੋਸਟ ਦੇ ਉੱਤੇ 21 ਸਿੰਘ ਸ਼ਹੀਦ ਹੋ ਗਏ ਸੀ। ਸੋ ਉਹਨਾਂ ਦੀ ਮਹਾਨ ਸ਼ਹੀਦੀ ਨੂੰ ਮੁੱਖ ਰੱਖਦਿਆਂ ਹੋਇਆਂ ਨਗਰ ਝੋਰੜਾਂ ਵਿਖੇ ਹਰ ਸਾਲ ਅਖੰਡ ਪਾਠ ਪ੍ਰਕਾਸ਼ ਕੀਤੇ ਜਾਂਦੇ ਹਨ। ਸੋ ਗੁਰੂ ਪਾਤਸ਼ਾਹ ਜੀ ਆ ਗਏ ਨੇ। ਸੋ ਪਾਤਸ਼ਾਹ ਜੀ ਨੂੰ ਜੀ ਆਇਆਂ ਕਰਦੇ ਹਾਂ ਤੇ ਉਹਨਾਂ ਦੇ ਪਵਿੱਤਰ ਅਸਥਾਨਾਂ ਦੇ ਉੱਤੇ ਹਰ ਸਾਲ ਅਖੰਡ ਪਾਠ ਕੀਤੇ ਜਾਂਦੇ ਹਨ। 12 ਸਤੰਬਰ ਨੂੰ ਅੱਜ ਪ੍ਰਕਾਸ਼ ਕੀਤੇ ਜਾਣਗੇ। ਸੋ 14 ਸਤੰਬਰ ਨੂੰ ਭੋਗ ਪਾਏ ਜਾਣਗੇ। ਜੋ ਸਾਬਕਾ ਸੈਨਿਕ ਤੇ ਹੋਰ ਨਗਰ ਨਿਵਾਸੀ ਇਲਾਕੇ ਦੀਆਂ ਸੰਗਤਾਂ ਨਤਮਸਤਕ ਹੋਣਗੀਆਂ ਤੇ ਫੌਜ ਦੀ ਟੁਕੜੀ ਵੀ ਆ ਕਰਕੇ ਉਸ ਦਿਨ ਸਲਾਮੀ ਦੇਵੇਗੀ। ਇਸ ਮਹਾਨ ਸਪੂਤਾਂ ਨੂੰ ਕੋਟ ਕੋਟ ਪ੍ਰਣਾਮ ਹੈ, ਜਿਨ੍ਹਾਂ ਨੇ ਦੇਸ਼ ਦੀ ਖਾਤਰ ਆਪਣਾ ਕੁਰਬਾਨੀ ਦੇ ਗਏ। ਸੋ ਇਹ 21 ਮਹਾਨ ਸਪੂਤ ਹਨ ਜੋ ਸਾਰਾਗੜ੍ਹੀ ਦੀ ਲੜਾਈ ਦੇ ਵਿੱਚ ਦੇਸ਼ ਕੌਮ ਤੋਂ ਆਪਣੀਆਂ ਜ਼ਿੰਦਗੀਆਂ ਵਾਰ ਗਏ। ਸੋ ਹਰ ਸਾਲ 12 ਸਤੰਬਰ ਨੂੰ ਨਗਰ ਝੋਰੜਾਂ ਵਿਖੇ ਉਹਨਾਂ ਦੀ ਮਹਾਨ ਸ਼ਹੀਦੀ ਨੂੰ ਯਾਦ ਕੀਤਾ ਜਾਂਦਾ ਹੈ। ਤੋ ਵੱਡੇ ਵੱਡੇ ਅਫਸਰ, ਸਾਬਕਾ ਸੈਨਿਕ ਤੇ ਨਗਰ ਨਿਵਾਸੀ ਸੰਗਤਾਂ ਬਹੁਤ ਧੂਮਧਾਮ ਦੇ ਨਾਲ ਇਸ ਦਿਹਾੜੇ ਨੂੰ ਮਨਾਉਂਦੀਆਂ ਨੇ। ਸੋ ਐਸੇ ਮਹਾਨ ਸਪੂਤਾਂ ਨੂੰ ਜੀ ਕੋਟ ਕੋਟ ਪ੍ਰਣਾਮ ਜੀ। ਵਧੀਆ ਲੱਗੀ ਤਾਂ ਸ਼ੇਅਰ।